ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦ ਜਦ ਸਿੱਖ ਆਪਣੇ ਇਤਿਹਾਸ ਨਾਲ ਟੁੱਟੇ ਨੇ, ਆਪਣੇ ਗੁਰੂ ਦੀ ਵਿਚਾਰਧਾਰਾ ਨਾਲ ਟੁੱਟੇ ਨੇ, ਤਾਂ ਤਾਂ ਸਿੱਖ ਗੁਰੂ ਤੋਂ ਖੁਸ਼ੀਆਂ ਤੋਂ ਵਾਂਝੇ ਰਹਿ ਗਏ ਨੇ। ਸਾਨੂੰ ਆਪਣਾ ਸਿੱਖ ਇਤਿਹਾਸ ਨਹੀਂ ਪਤਾ, ਸਾਨੂੰ ਗੁਰੂ ਦੀ ਬਾਣੀ ਦਾ ਕਿਵੇਂ ਸਤਿਕਾਰ ਕਰਨਾ ਹੈ ਉਹ ਨਹੀਂ ਪਤਾ। ਅੱਜ ਦਾ ਜਿਹੜਾ ਸਿੱਖ ਜਗਤ ਹੈਗਾ ਵੇ, ਉਹ ਸਿਰਫ ਕਰਮ ਕਾਂਡਾਂ ਤੇ ਹੀ ਅਧੀਨ ਹੋ ਗਿਆ ਵੇ। ਉਹਦਾ ਰੀਜ਼ਨ ਹੈ, ਜੇ ਕੋ ਗੁਰ ਤੇ ਬੇਮੁਖ ਹੋਏ ਬਿਨ ਸਤਿਗੁਰ ਮੁਕਤ ਨਾ ਪਾਵੇ। ਸਾਨੂੰ ਆਪਣੇ ਆਪ ਦੀ ਸੋਝੀ ਨਹੀਂ ਹੈ ਕਿ ਸਾਨੂੰ ਮਨੁੱਖਾ ਜਨਮ ਪਰਮਾਤਮਾ ਦੇ ਮਿਲਾਪ ਲਈ ਮਿਲਿਆ ਵੇ। ਸਾਨੂੰ ਅਨਮਤੀਆਂ ਦੇ ਤਿਉਹਾਰ ਤੇ ਲਾ ਕੇ ਖੜਾ ਕਰ ਦਿੱਤਾ। ਸਾਡਾ ਲੋਹੜੀ ਨਾਲ ਕੋਈ ਦੂਰ ਦੂਰ ਤੱਕ ਕੋਈ ਸੰਬੰਧ ਨਹੀਂ ਹੈਗਾ। ਲੋਹੜੀ ਦਾ ਤਿਉਹਾਰ ਅਗਨੀ ਦੀ ਪੂਜਾ ਵੇ। ਸਿੱਖ ਸ਼ਬਦ ਗੁਰੂ ਦਾ ਪੁਜਾਰੀ ਹੈ, ਨਾ ਕਿ ਅਗਨੀ ਦੀ ਪੂਜਾ ਕਰਦਾ ਵੇ। ਅੱਜ ਦਾ ਸਮੇਂ ਜੇ ਆਪਾਂ ਦੇਖ ਲਈਏ, ਨਯਾ ਵਿਆਹਿਆ ਜੋੜਿਆ ਜਿਹਦੇ ਘਰ ਬਾਲ ਹੋਇਆ ਹੈ, ਆਪਾਂ ਲੋਹੜੀ ਦੇਣ ਜਾਂਦੇ ਹਾਂ, ਲੋਹੜੀ ਲੈਣ ਜਾਂਦੇ ਹਾਂ। ਸੋ ਸਾਨੂੰ ਗੁਰੂ ਦੀ ਮਰਿਆਦਾ ਭੁੱਲ ਗਈ ਹੈ ਕਿ ਗੁਰੂ ਸਾਹਿਬ ਨੇ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਸਾਨੂੰ ਜੋੜਿਆ ਵੇ। ਅਸੀਂ ਅਗਨੀ ਦੀ ਲਾਵਾਂ ਲੈਂਦੇ ਹਾਂ। ਆਉਣ ਵਾਲੇ ਸਮੇਂ ਤੇ ਸਾਨੂੰ ਸਨਾਤਨਾਂ ਨਾਲ ਜੋੜ ਦਿੱਤਾ ਜਾਏਗਾ। ਸ- ਸ਼ੁਰੂ ਤੋਂ ਹੀ ਸਾਜ਼ਿਸ਼ ਰਚੀ ਜਾ ਰਹੀ ਹੈ ਕਿ ਸਿੱਖ ਹਿੰਦੂ ਤੋਂ ਪੈਦਾ ਹੋਏ ਨੇ, ਸਨਾਤਨ ਧਰਮ ਤੋਂ ਪੈਦਾ ਹੋਏ ਨੇ। ਪਰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਕਹਿੰਦੀ ਹੈ, ਨਾ ਹਮ ਹਿੰਦੂ ਨਾ ਮੁਸਲਮਾਨ। ਸੋ ਉਸ ਦੇ ਸਿਧਾਂਤਾਂ ਨੂੰ ਮੁੱਖ ਰੱਖਦਿਆਂ ਹੋਇਆਂ ਜਿਹੜਾ ਅੱਜ ਦਾ ਵਿਚ- ਵਿਸ਼ਾ ਹੈਗਾ ਵੇ ਲੋਹੜੀ ਦਾ। ਲੋਹੜੀ ਗੁਰਸਿੱਖਾਂ ਦਾ ਤਿਉਹਾਰ ਨਹੀਂ ਹੈ। ਸਾਨੂੰ ਆਪਣਾ ਇਤਿਹਾਸ ਦੇਖਣਾ ਪਏਗਾ। ਮੂਲ ਨਾਨਕਸ਼ਾਹੀ ਕੈਲੰਡਰ ਦੇ ਅਕੋਰਡਿੰਗ ਜੋ ਸਾਡੇ ਤਿ- ਤਿਉਹਾਰ ਹੈਗੇ ਨੇ, ਉਹਨਾਂ ਨੂੰ ਸਮਝਣਾ ਪਏਗਾ, ਗੁਰਮਤਿ ਦੀ ਧਾਰਨੀ ਬਣ ਕੇ, ਗੁਰੂ ਵਾਲੇ ਬਣ ਕੇ, ਕਿ ਸਾਡੇ ਤਿਉਹਾਰ ਕਿਹੜੇ ਨੇ। ਸਾਡੇ ਤਿਉਹਾਰ ਦਸਾਂ ਪਾਤਸ਼ਾਹੀਆਂ ਦੇ ਗੁਰਪੁਰਬ ਨੇ।
ਸਿੱਖ ਵਿਸਾਖੀ ਮਨਾਉਂਦਾ ਵੇ, ਵਿਸਾਖੀ ਸਾਡਾ ਤਿਉਹਾਰ ਹੈ। ਕੋਈ ਮਨਮਤੀਆਂ ਦਾ ਤਿਉਹਾਰ ਸਿੱਖ ਨਹੀਂ ਮਨਾ ਸਕਦਾ, ਨਾ ਕੋਈ ਹੋਲੀ, ਨਾ ਕੋਈ ਦੀਵਾਲੀ, ਨਾ ਕੋਈ ਅਨਮਤੀਆਂ ਦੇ ਤਿਉਹਾਰ, ਸਿੱਖਾਂ ਦਾ ਕੋਈ ਲੈਣਾ ਦੇਣਾ ਨਹੀਂ। ਸਿੱਖ ਸ਼ਹਾਦਤ ਦਿਹਾੜੇ ਮਨਾਉਂਦਾ ਵੇ, ਉਹ ਵੀ ਗੁਰੂ ਸਾਹਿਬ ਦੇ ਭਾਣੇ 'ਚ ਵਿਚਰ ਕੇ। ਗੁਰਸਿੱਖਾਂ ਦੇ ਸ਼ਹੀਦੀ ਦਿਹਾੜੇ ਮਨਾਉਂਦਾ ਵੇ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਮਨਾਉਂਦਾ ਵੇ। ਔਰ ਜਿਹੜੇ ਵੀ ਅਨਮਤੀਆਂ ਦੇ ਤਿਉਹਾਰ ਸਾਡੇ ਅੰਦਰ ਵਾੜੇ ਗਏ ਨੇ ਬੜੇ ਸਾਜ਼ਿਸ਼ ਨਾਲ, ਸਿੱਖ ਦਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਸਾਡਾ ਗੁਰੂ ਆਦਿ ਗੁਰੂ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ। ਸੋ ਇਹ ਭੁਲੇਖਿਆ ਝਮੇਲਿਆਂ ਤੋਂ ਗੁਰਬਾਣੀ ਸਾਨੂੰ ਕੱਢਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਪਹਿਲੀ ਲੋਹੜੀ ਬਾਲੀ ਗਈ ਸੀ, ਉਹ ਕਿਸੇ ਮੁੰਡੇ ਵਾਸਤੇ ਨਹੀਂ ਬਲਕਿ ਦੋ ਕੁੜੀਆਂ ਵਾਸਤੇ ਬਾਲੀ ਗਈ ਸੀ। ਗੱਲ ਆ ਸੋਲ੍ਹਵੀਂ ਸਦੀ ਦੀ। ਇੱਕ ਬ੍ਰਾਹਮਣ ਹੁੰਦਾ ਸੀ ਜਿਹੜਾ ਬੜਾ ਗਰੀਬ ਸੀ। ਉਹਦੀਆਂ ਦੋ ਕੁੜੀਆਂ ਸੀ, ਸੁੰਦਰੀ ਤੇ ਮੁੰਦਰੀ। ਉਹਨੇ ਆਪਣੀ ਦੋਵੇਂ ਕੁੜੀਆਂ ਦਾ ਵਿਆਹ ਕਰਨਾ ਸੀ, ਪਰ ਉਹਦੇ ਕੋਲ ਪੈਸੇ ਦੀ ਬੜੀ ਤੰਗੀ ਸੀ। ਉਹ ਆਪਣੇ ਇਲਾਕੇ ਦੇ ਹਾਕਮ ਦੇ ਕੋਲ ਜਦੋਂ ਜਾਂਦਾ ਆ ਪੈਸੇ ਦੀ ਮਦਦ ਵਾਸਤੇ, ਉਸ ਇਲਾਕੇ ਦੇ ਹਾਕਮ ਨੂੰ ਜਦੋਂ ਪਤਾ ਲੱਗਦਾ ਉਸ ਬ੍ਰਾਹਮਣ ਦੀਆਂ ਦੋਵੇਂ ਕੁੜੀਆਂ ਬੜੀ ਸੁੰਦਰ ਨੇ, ਉਹ ਹਾਕਮ ਸੀ ਜਿਹੜਾ ਬੜਾ ਹੀ ਨਿਰਦਈ ਤੇ ਅਯਾਸ਼ ਕਿਸਮ ਦਾ ਬੰਦਾ ਸੀ। ਉਹ ਬ੍ਰਾਹਮਣ ਨੂੰ ਕਹਿੰਦਾ ਕਿ ਤੂੰ ਆਪਣੀ ਦੋਵੇਂ ਕੁੜੀਆਂ ਨੂੰ ਮੇਰੇ ਕੋਲ ਭੇਜ ਦੇ, ਫਿਰ ਮੈਂ ਤੇਰੀ ਪੈਸੇ ਦੀ ਮਦਦ ਕਰ ਸਕਦਾ ਆ। ਬ੍ਰਾਹਮਣ ਜਦੋਂ ਨਿਰਾਸ਼ ਹੋ ਕੇ ਆਪਣੇ ਘਰ ਵੱਲ ਜਾ ਰਿਹਾ ਹੁੰਦਾ ਆ, ਰਸਤੇ ਦੇ ਵਿੱਚ ਉਹਨੂੰ ਦੁੱਲਾ ਭੱਟੀ ਮਿਲਦਾ ਆ। ਦੁੱਲਾ ਭੱਟੀ ਉਦੋਂ ਪੰਜਾਬ ਦਾ ਰੋਬਿਨ ਹੁੱਡ ਮੰਨਿਆ ਜਾਂਦਾ ਸੀ, ਜਿਹੜਾ ਅਮੀਰਾਂ ਨੂੰ ਲੁੱਟ ਕੇ ਗਰੀਬਾਂ ਦੀ ਹੈਲਪ ਕਰਦਾ ਸੀ। ਤੇ ਦੁੱਲੇ ਭੱਟੀ ਦਾ ਪੂਰਾ ਨਾਮ ਸੀਗਾ ਰਾਏ ਅਬਦੁੱਲਾ ਖਾਨ ਭੱਟੀ, ਜਿਹੜਾ ਕਿ ਇੱਕ ਰਾਜਪੂਤ ਮੁਸਲਮਾਨ ਸੀ। ਫਿਰ ਦੁੱਲਾ ਭੱਟੀ ਉਸ ਬ੍ਰਾਹਮਣ ਨੂੰ ਕਹਿੰਦਾ ਕਿ ਤੁਹਾਡੀਆਂ ਧੀਆਂ ਮੇਰੀਆਂ ਵੀ ਧੀਆਂ ਨੇ ਤੇ ਮੈਂ ਆਪਣੀ ਧੀਆਂ ਦਾ ਵਿਆਹ ਕਰਾਂਗਾ, ਤੁਹਾਨੂੰ ਨਾ ਹੀ ਘਬਰਾਉਣ ਦੀ ਲੋੜ ਆ, ਨਾ ਹੀ ਕਿਸੇ ਤੋਂ ਡਰਨ ਦੀ ਲੋੜ ਆ। ਫਿਰ ਜੰਗਲ ਦੇ ਵਿੱਚ ਰਾਤ ਨੂੰ ਅੱਗ ਬਾਲ ਕੇ ਉੱਥੇ ਸੁੰਦਰੀ ਤੇ ਮੁੰਦਰੀ ਦਾ ਵਿਆਹ ਕੀਤਾ ਜਾਂਦਾ। ਦੁੱਲੇ ਭੱਟੀ ਨੇ ਹੀ ਦੋਵੇਂ ਕੁੜੀਆਂ ਦਾ ਕੰਨਿਆਦਾਨ ਕੀਤਾ। ਤੇ ਜਦੋਂ ਫਿਰ ਲੋਕਾਂ ਨੇ ਦੁੱਲੇ ਭੱਟੀ ਨੂੰ ਕਿਹਾ ਕਿ ਦੋਵੇਂ ਕੁੜੀਆਂ ਦੀ ਝੋਲੀ ਵਿੱਚ ਕੁਝ ਪਾਓ, ਤੇ ਦੁੱਲੇ ਭੱਟੀ ਨੇ ਉਹਨਾਂ ਦੀ ਝੋਲੀ ਵਿੱਚ ਸੇਰ ਸ਼ੱਕਰ ਪਾਏ ਸੀ। ਉਦੋਂ ਹੀ ਸਾਨੂੰ ਲੋਕ ਗੀਤ ਮਿਲਿਆ, ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ ਦੁੱਲੇ ਨੇ ਧੀ ਵਿਆਹੀ ਸੇਰ ਸ਼ੱਕਰ ਪਾਈ।